ਲਓ ਜੀ ਮਹਾਰਾਜ।
ਸਿੰਘ ਜੀ ਖਾਲਸਾ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਜੋ ਗ੍ਰੰਥੀ ਸਿੰਘ ਹਨ ਭਾਈ ਬਲਬੀਰ ਸਿੰਘ ਜੀ, ਉਹਨਾਂ ਨੂੰ ਸਿਰਪਾਉ ਭੇਟ ਕਰਨ। ਭਾਈ ਜੋਗਿੰਦਰ ਸਿੰਘ ਜੀ ਖਾਲਸਾ ਤੇ ਭਾਈ ਜੋਗਿੰਦਰ ਸਿੰਘ ਜੀ ਖਾਲਸਾ ਤੇ ਭਾਈ ਦੀਵਾਨ ਸਿੰਘ ਜੀ ਖਾਲਸਾ।
ਕਿੱਦਾਂ, ਕੀ ਹਾਲ ਚਾਲ? ਠੀਕ ਹੈ।
ਬੋਲੇ ਸੋ ਨਿਹਾਲ। ਹੁਣ ਬਾਬਾ ਹਰਬੰਸ ਸਿੰਘ ਜੀ, ਉਹਨਾਂ ਨੂੰ ਸਰਪਾਉ ਭੇਟ ਕੀਤਾ ਜਾਵੇਗਾ। ਬਾਬਾ ਹਰਬੰਸ ਸਿੰਘ ਜੀ।
ਧਰਤੀ ਨੇ ਪੁਕਾਰ ਕੀਤੀ ਤੇ ਰੱਬ ਨੂੰ ਫਿਕਰ ਪੈ ਗਿਆ ਵੀ ਸ਼ਾਇਦ ਇਹਦੇ ਉੱਤੇ ਬੜੇ ਬੜੇ ਵੱਡੇ ਪਰਬਤ ਨੇ, ਬੜੇ ਦਰਖਤ ਨੇ, ਬਨਸਪਤੀ ਹੈ, ਬੜੇ ਜਲਾਂ ਦੇ ਸਾਗਰ ਨੇ, ਸ਼ਾਇਦ ਇਹਨਾਂ ਦਾ ਭਾਰ ਲੱਗ ਗਿਆ। ਤੇ ਧਰਤੀ ਨੂੰ ਕਹਿਣ ਲੱਗੇ ਪਰਮੇਸ਼ਰ, ਧਰਤੀ ਤੇਰੇ ਤੋਂ ਜਲ ਖਤਮ ਕਰ ਦਈਏ, ਤੇਰੇ ਤੋਂ ਫਲ ਖਤਮ ਕਰ ਦਈਏ, ਤੇਰੇ ਤੋਂ ਪਹਾੜ ਦੂਰ ਕਰ ਦਈਏ? ਕਹਿੰਦੀ ਨਹੀਂ। ਫਿਰ ਪਰਮੇਸ਼ਰ ਨੇ ਆਖਿਆ, ਰੋਂਦੀ ਕਿਉਂ? ਭਾਈ ਗੁਰਦਾਸ ਨੇ ਸਿੱਧ ਕੀਤਾ, ਕਹਿੰਦੇ ਆ ਨਾ ਤਿਸ ਭਾਰੇ ਪਰਬਤਾਂ ਸਮਾਨ ਖੁੰਦੇ, ਵੀ ਏਡੇ ਉੱਚੀਆਂ ਚੋਟੀਆਂ ਨੇ ਸਮਾਨ ਤੱਕ ਜਾਂਦੀਆਂ, ਮੈਨੂੰ ਉਹਦਾ ਭਾਰ ਨਹੀਂ। ਨਾ ਤਿਸ ਭਾਰੇ ਪਰਬਤਾਂ ਸਮਾਨ ਖੰਦੇ, ਨਾ ਤਿਸ ਭਾਰੇ ਸਹਿਰਾ ਨਦ ਨਾ ਵਹੰਦੇ, ਭਾਰੀ ਭੋਏ ਕਿਰਤ ਘਣ ਮੰਦੀ ਹੂੰ ਮੰਦੇ। ਅਕਿਰਤ ਘਣ ਦੀ ਪਰਿਭਾਸ਼ਾ ਬੜੀ ਇਹੋ ਜਿਹੀ ਆ ਵੀ ਜਿਹੜੇ ਬੰਦੇ ਕਿਸੇ ਵੇਲੇ ਕਿਸੇ ਦੇ ਕੰਮ ਆ ਜਾਣ, ਕਿਸੇ ਦੁੱਖ ਵੇਲੇ, ਤੇ ਜਦੋਂ ਬੰਦਾ ਉਹਦਾ ਕੀਤਾ ਪਰਉਪਕਾਰ ਭੁੱਲਦਾ ਹੈ, ਉਹਨੂੰ ਕਿਰਤ ਘਣ ਕਿਹਾ ਮਹਾਰਾਜ ਵੀ ਇਹਦੇ ਵਰਗਾ ਕਿਰਤ ਘਣ ਕੋਈ ਨਹੀਂ। ਉਹਨੂੰ ਕਿਹਾ ਵੀ ਮੈਨੂੰ ਹੋਰ ਕੋਈ ਭਾਰ ਨਹੀਂ ਪਰਮੇਸ਼ਰ, ਮੈਨੂੰ ਤੇ ਇਹਨਾਂ ਕਿਰਤ ਘਣ ਲੋਕਾਂ ਦਾ ਭਾਰ ਹੈ, ਪਾਪੀ ਲੋਕਾਂ ਦਾ।
ਫਿਰ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਮਹਾਰਾਜ ਨੂੰ ਫਿਰ ਫਿਕਰ ਪਿਆ ਵੀ ਹੁਣ ਕਿਹਨੂੰ ਭੇਜੀਏ, ਕਿਵੇਂ ਧਰਤੀ ਨੇ ਅਕਾਲ ਪੁਰਖ ਦੇ ਚਰਨਾਂ 'ਤੇ ਬੇਨਤੀ ਕੀਤੀ ਕਿ ਕੋਈ ਇਹੋ ਜਿਹਾ ਰਾਹਬਰ, ਕੋਈ ਇਹੋ ਜਿਹਾ ਪੈਗੰਬਰ ਧਰਤੀ ਤੇ ਭੇਜੋ ਜਿਹੜਾ ਲੋਕਾਂ ਨੂੰ ਜੀਵਨ ਦੀ ਜਾਚ ਦੱਸੇ, ਜਿਹੜਾ ਲੋਕਾਂ ਨੂੰ ਚੰਗਾ ਰਾਹ ਦੱਸ ਸਕੇ, ਤੇਰੇ ਨਾਮ ਨਾਲ ਜੋੜੇ। ਆਓ ਸੁਣੋ ਪਿਆਰ ਸਤਿਕਾਰ ਨਾਲ ਧਰਤੀ ਮਾਂ ਅਕਾਲ ਪੁਰਖ ਦੇ ਚਰਨਾਂ 'ਤੇ ਹੇ ਐਉਂ ਬੇਨਤੀ ਕਰ ਰਹੀ।
ਧਰਤੀ ਰੱਬ ਅੱਗੇ ਰੋ ਰਿਓ ਪੁਕਾਰ ਦੀ, ਉਪਕਾਰ ਦੀ। ਅੱਤ ਹੋ ਗਈ ਦਾਤਾ ਅੱਤਿਆਚਾਰ ਦੀ, ਹੋ ਗਈ ਦਾਤਾ ਅੱਤਿਆਚਾਰ ਦੀ। ਮੈਂ ਭਾਰ ਹੋਰ ਪਾਪਾਂ ਦਾ ਸਹਾਰ ਦੀ, ਮੈਂ ਭਾਰ ਹੋਰ ਪਾਪਾਂ ਦਾ ਸਹਾਰ ਦੀ। ਦੁੱਖ ਝੱਲਿਆ ਨਾ ਜਾਵੇ।
ਕੀ ਬਣਾ ਵਾਲਾ ਵੀਡੀਓ ਬਣਾ। ਹਾਂ, ਕਲੈਰਿਟੀ ਬੜੀ ਇਹਦੀ, ਕਲੈਰਿਟੀ ਬੜੀ ਇਹਦੀ।
ਉੱਥੇ ਹੋਈ ਆ, ਉੱਥੋਂ ਰਲਾਂਗੇ।
ਘੁੰਮ।
ਪ੍ਰਸ਼ਾਦ ਦੇ ਦੋ, ਪ੍ਰਸ਼ਾਦ ਲਿਆ।
ਤੂੰ ਮੇਰੇ ਤਨ ਦੀ ਬੁੱਝੀ ਨਹੀਂ, ਮੈਂ ਬੁੱਝੀ ਤੇਰੇ ਅੰਦਰ ਦੀ। ਧਰਨੀਆਂ ਸੀ ਦੋ ਨੀਹਾਂ, ਇੱਕ ਸਿੱਖੀ ਦੀ, ਇੱਕ ਹਰਮੰਦਰ ਦੀ। ਇੱਕ ਤੂੰ ਧਰੀ, ਇੱਕ ਮੈਂ ਧਰਾਂ, ਰਹਿ ਰਲ ਗਈ ਦੋਹਾਂ ਫਕੀਰਾਂ ਦੀ। ਵਿੱਥ ਇਹਨਾਂ ਦੇ ਵਿੱਚ ਕੋਈ ਨਹੀਂ, ਉਹਨਾਂ ਨੇ ਵੇਖ ਦਿਖਦੀ ਆ ਵਿੱਥ ਸਰੀਰਾਂ ਦੀ। ਸੋ ਅੱਜ ਉਹ ਮਹਾਨ ਯੋਧੇ ਦਾ ਸ਼ਹੀਦੀ ਦਿਹਾੜਾ। ਆਓ ਮੈਂ ਬੇਨਤੀ ਕਰਾਂ ਕਵੀਸ਼ਰੀ ਜਥੇ ਨੂੰ, ਕਵੀਸ਼ਰੀ ਜਥੇ ਨੂੰ ਮੈਂ ਬੇਨਤੀ ਕਰਾਂ ਕੋਈ ਪਹਿਲਾਂ ਤਾਂ ਟਾਈਮ ਮੇਰੇ ਹਿਸਾਬ ਨਾਲ ਕਰਨੈਲ ਸਿੰਘ ਨੂੰ ਦੇਣਾ ਚਾਹੀਦਾ ਸੀ, ਚਲੋ ਨਹੀਂ ਦਿੱਤਾ ਗਿਆ। ਤੇ ਕਵੀਸ਼ਰੀ ਜਥਾ ਸਵਾ ਚਾਰ ਵਜੇ, ਚਾਰ ਤੇ ਚਾਲੀ ਵਜੇ, ਚਾਰ ਵਜੇ, ਚਾਲੀ ਮਿੰਟ ਹੋਰ ਹੋ ਜਾਣੇ।
ਠੀਕ ਹੈ ਜੀ, ਠੀਕ ਹੈ।
ਉਹ ਸਗੋਂ ਵੱਧ ਹੋਈ ਪੰਜ
ਮੈਨੂੰ ਲੱਗਦਾ ਹੁਣ ਜਦੋਂ ਹੋਈ ਜਾਣੀ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੋਹਾ ਅਸਲ ਤਲਵਾਰ ਦਾ ਹੋਏ ਦੂਰਾ, ਤੇ ਅਸਲ ਨਸਲ ਤੇ ਆਦਮੀ ਚੁੱਕਦੇ ਨੇ ਵੇਲਾ ਬੀਤਿਆ।
ਪੜ।
ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ।